Chopra vlog में आपका स्वागत है। ਸਬਸਕ੍ਰਾਈਬਰ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਹੁਣ ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਚੁੱਕਿਆ ਹੈ ਤੇ ਪਹਿਲਾਂ ਜੋ ਸ਼ਹੀਦੀ ਜੋੜ ਮੇਲ ਹੈ, ਉਹ ਆਪਣਾ ਪਰਿਵਾਰ ਵਿਛੋੜਾ ਵਿਖੇ ਲੱਗਦਾ ਹੈ। ਤੁਹਾਨੂੰ ਸਿੱਖ ਹਿਸਟਰੀ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਹੋਏ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਪਹਾੜੀ ਰਾਜਿਆਂ ਨੇ ਤੇ ਮੁਗਲ ਸੈਨਾ ਨੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਅਨੰਦਪੁਰ ਸਾਹਿਬ ਵਿੱਚ ਘੇਰ ਲਿਆ ਤੇ ਅੱਠ ਮਹੀਨੇ ਘੇਰਾ ਪਾਈ ਰੱਖਿਆ, ਤਾਂ ਆਖਿਰ ਦੇ ਵਿੱਚ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਗਊ ਮਾਤਾ ਦੀ ਕਸਮ ਖਾਧੀ ਤੇ ਜਿਹੜੇ ਮੁਗਲ ਸੀ ਉਹਨਾਂ ਨੇ ਕੁਰਾਨ ਸ਼ਰੀਫ ਦੀ ਖਸ- ਅਹ ਕਸਮ ਖਾਧੀ ਕਿ ਤੁਸੀਂ ਇਹ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ। ਸਿੱਖਾਂ ਦੇ ਹੁਕਮ ਦੇ ਗੁਰੂ ਜੀ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿੱਤਾ ਤੇ ਚਾਰ ਜਥਿਆਂ ਦੇ ਵਿੱਚ ਉੱਥੋਂ ਦੀ ਰਵਾਨਾ ਹੋਏ। ਤੇ ਜਦੋਂ ਉਹ ਉੱਥੋਂ ਰਵਾਨਾ ਹੋਏ ਤੇ ਉਹਨਾਂ ਨੇ ਜਿਹੜੇ ਪਹਾੜੀ ਰਾਜੇ ਸੀ ਤੇ ਜੇ ਮੁਗਲ ਸੀ, ਉਹਨਾਂ ਨੇ ਕਸਮਾਂ ਤੋੜ ਕੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਤੇ ਜਦੋਂ ਗੁਰੂ ਜੀ ਸਰਸਾ ਨਦੀ ਦੇ ਕਿਨਾਰੇ, ਜਿਸ ਨੂੰ ਕਿ ਅੱਜ ਕੱਲ੍ਹ ਪਰਿਵਾਰ ਵਿਛੋੜਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਤੇ ਸ਼ਾਮ ਨੂੰ ਉੱਥੇ ਪਹੁੰਚੇ ਤੇ ਸਵੇਰੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਸੀ ਤਾਂ ਉਹਨਾਂ ਨੇ, ਮੁਗਲਾਂ ਨੇ ਗੁਰੂ ਜੀ ਦੀ ਪਰਿਵਾਰ ਤੇ ਹਮਲਾ ਕਰ ਦਿੱਤਾ ਤੇ ਉੱਥੇ ਕਾਫੀ ਘਮਸਾਨ ਦਾ ਯੁੱਧ ਹੋਇਆ ਤੇ ਜਿਹੜਾ ਪਰਿਵਾਰ ਹੈ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਜਿਹੜੇ ਬੜੇ ਸਾਹਿਬਜ਼ਾਦੇ ਸੀ ਤੇ ਗੁਰੂ ਜੀ ਸੀ, ਉਹ ਗੁਰੂ ਗੋਬਿੰਦ ਸਿੰਘ ਜੀ, ਉਹ ਚਮਕੌਰ ਸਾਹਿਬ ਵੱਲ ਨੂੰ ਉਹਨਾਂ ਨੇ ਚਾਲੇ ਪਾ ਦਿੱਤੇ ਤੇ ਜਿਹੜੇ ਛੋਟੇ ਪੁੱਤਰ ਸੀ ਤੇ ਮਾਤਾ ਗੁਜਰ ਕੌਰ, ਉਹ ਛੋਟੇ ਪੁੱਤਰਾਂ ਦੇ ਨਾਲ, ਜੋ ਕਿ ਗੁਰੂ ਜੀ ਦਾ ਰਸੋਈਆ ਸੀ ਗੰਗੂ, ਉਸ ਦੇ ਨਾਲ ਚੱਲ ਪਏ। ਗੰਗੂ ਜਿਹੜੇ ਆਪਣੇ ਮਾਤਾ ਜੀ ਸੀ ਤੇ ਗੁਜਰ ਕੌਰ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਨੂੰ ਆਪਣੇ ਪਿੰਡ ਖੇੜੀ, ਜਿਸ ਨੂੰ ਅੱਜ ਕੱਲ੍ਹ ਸਹੇੜੀ ਕਿਹਾ ਜਾਂਦਾ ਹੈ, ਉੱਥੇ ਲੈ ਗਏ ਤੇ ਉੱਥੇ ਉਹਨਾਂ ਨੇ ਲਾਲਚ ਵਿੱਚ ਆ ਕੇ ਮਾਤਾ ਜੀ ਤੇ ਛੋਟੇ ਜਿਹੜੇ ਸਾਹਿਬਜ਼ਾਦੇ ਸੀ ਉਹਨਾਂ ਨੂੰ ਸਰਹੰਦ ਦੇ ਨਵਾਬ ਦੇ ਕੋਲ ਸੌਂਪ ਦਿੱਤਾ। ਚਲੋ ਹੁਣ ਤੁਹਾਨੂੰ ਜਿਹੜਾ ਸਭਾ ਹੈ ਉੱਥੇ ਸ਼ਹੀਦੀ ਜੋੜ ਮੇਲ ਹੈ, ਉਸ ਦੇ ਦਰਸ਼ਨ ਕਰਾਉਂਦੇ ਆ। ਸਬਸਕ੍ਰਾਈਬਰ, ਇਹ ਸਰਸਾ ਨਦੀ ਹੈ। ਅੱਜ ਕੱਲ੍ਹ ਤਾਂ ਇਹ ਸੁੱਕੀ ਹੋਈ ਹੈ, ਪਰ ਉਸ ਟਾਈਮ ਇਹਦੇ ਵਿੱਚ ਬਹੁਤ ਸਾਰਾ ਪਾਣੀ ਹੁੰਦਾ ਸੀ। ਹੁਣ ਤਾਂ ਜਦੋਂ ਬਰਸਾਤ ਹੁੰਦੀ ਹੈ ਤਾਂ ਹੀ ਇਹਦੇ ਵਿੱਚ ਪਾਣੀ ਆਉਂਦਾ ਹੈ। ਹੁਣ ਅਸੀਂ ਸਰਸਾ ਨਦੀ ਦੇ ਪੁਲ ਤੋਂ ਲੰਘ ਰਹੇ ਹਾਂ। ਹੁਣ ਅਸੀਂ ਪਰਿਵਾਰ ਵਿਛੋੜਾ ਸਾਹਿਬ ਦੇ ਗੇਟ ਤੋਂ ਐਂਟਰ ਕਰ ਰਹੇ ਹਾਂ ਅੰਦਰ। ਅੱਗੇ ਰੇਲਵੇ ਦਾ ਅੰਡਰ ਬ੍ਰਿਜ ਆਏਗਾ, ਉੱਪਰੋਂ ਦੀ ਰੇਲਵੇ ਲਾਈਨ ਜਾਂਦੀ ਹੈ ਜੋ ਅਨੰਦਪੁਰ ਸਾਹਿਬ ਨੂੰ ਰੋਪੜ ਤੇ ਅੱਗੇ ਅੰਬਾਲੇ ਦੇ ਨਾਲ ਜੋੜਦੀ ਹੈ। ਹੁਣ ਅੰਡਰ ਬ੍ਰਿਜ ਰਾਹੀਂ ਅਸੀਂ ਇਸ ਦੇ ਨੀਚੇ ਦੀ ਚਲੇ ਜਾਵਾਂਗੇ ਤੇ ਸਾਹਮਣੇ ਤੁਹਾਨੂੰ ਬਹੁਤ ਹੀ ਸੁੰਦਰ ਗੁਰਦੁਆਰਾ ਦਿਖਾਈ ਦੇਵੇਗਾ।
ਕੋਈ ਅੰਡਰ ਬ੍ਰਿਜ ਆ ਗਿਆ ਤਾਂ ਸਾਹਮਣੇ ਦੇਖੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਹਨ। ਦੇਖੋ ਜੀ, ਸਾਹਮਣੇ ਗੁਰਦੁਆਰਾ ਹੈ, ਆਪ ਜੀ ਨੂੰ ਤੁਹਾਨੂੰ ਦਿਖਾਈ ਦੇ ਰਿਹਾ ਹੈ। ਇਹ ਕਾਫੀ ਉਚਾਈ ਦੇ ਉੱਪਰ ਬਣਿਆ ਹੋਇਆ ਹੈ। ਤੇ ਅੱਜ ਕਿਉਂਕਿ ਜਿੱਥੇ ਵੀ ਸ਼ਹੀਦੀ ਜੋੜ ਮੇਲ ਦੀ ਲੱਗਦਾ ਹੈ, ਉੱਥੇ ਤਿੰਨ ਦਿਨ ਦੇ ਲਈ ਇਹ ਰਹਿੰਦਾ ਹੈ ਤੇ ਅੱਜ ਇੱਥੇ ਆਖਰੀ ਦਿਨ ਹੈ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰ ਰਹੇ ਹਾਂ ਪਾਰਕਿੰਗ ਦੇ ਲਈ। ਦੇਖੋ, ਲਿਖਿਆ ਹੈ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇੱਧਰ ਸੱਜੇ ਪਾਸੇ ਸਰੋਵਰ ਹੈ ਤੇ ਇੱਧਰਲੀ ਸਾਈਡ ਖੱਬੇ ਹੱਥ ਪਾਰਕਿੰਗ ਹੈ। ਬਹੁਤ ਵੱਡੀ ਪਾਰਕਿੰਗ ਹੈ।
ਜਿੰਨੇ ਮਰਜ਼ੀ ਬੰਦੇ ਆਓ।
ਤੁਹਾਨੂੰ ਇੱਥੇ ਸਰੋਵਰ ਦੇ ਦਰਸ਼ਨ ਕਰਾ ਰਹੇ ਹਾਂ, ਜਿਹੜਾ ਹੁਣੀ ਤੁਹਾਨੂੰ ਦਿਖਾਇਆ ਸੀ। ਚਲੋ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਮਿਲਦੇ ਹਾਂ। ਚਲੋ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਇਸ ਬੋਰਡ ਦੇ ਉੱਪਰ ਗੁਰਦੁਆਰੇ ਦੇ ਇਤਿਹਾਸ ਬਾਰੇ ਲਿਖਿਆ ਹੈ, ਜਿਵੇਂ ਕਿ ਮੈਂ ਪਹਿਲਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਚੁੱਕਿਆ। ਇਸ ਨੂੰ ਤੁਸੀਂ ਪੜ੍ਹ ਸਕਦੇ ਹੋ। ਇਹ ਬਣਾਉਣਾ ਦਰਬਾਰ ਸਾਹਿਬ ਦੇ ਉੱਪਰ ਜਾਂਦੇ ਨੂੰ ਸੀੜੀਆਂ ਦਾ ਰਸਤਾ ਹੈ ਤੇ ਸੀੜੀਆਂ ਬਹੁਤ ਜ਼ਿਆਦਾ ਹਨ।
ਚੱਲਿਆ ਹੋਇਆ ਪਹਿਲਾਂ ਹੀ।
ਮੇਰਾ ਛੋਟਾ ਬੇਟਾ ਤੇ ਮੇਰੀ ਧਰਮ ਪਤਨੀ ਅੱਗੇ ਅੱਗੇ ਚੱਲ ਰਹੇ ਹਨ ਤੇ ਬੜਾ ਬੇਟਾ ਮੇਰੇ ਨਾਲ ਚੱਲ ਰਿਹਾ ਹੈ।
ਸਾਰੇ ਜਾਣਦੇ।
ਕਾਫੀ ਉਚਾਈ ਤੇ ਹੈ, ਕਈ ਪੌੜੀਆਂ ਹਨ, ਘੱਟੋ ਘੱਟ ਪੰਜਾਹ ਪੌੜੀਆਂ।
ਪਚਵੰਜਾ।
ਪਚਵੰਜਾ ਨੇ, ਮਾਂ ਨੇ ਪਹਿਲਾਂ ਹੀ ਗਿਣ ਲਈਆਂ ਨੇ। ਦੇਖੋ, ਅਸੀਂ ਕਿੰਨੀ ਉੱਪਰ ਆ ਚੁੱਕੇ ਹਾਂ। ਸਾਰਾ ਪਿੰਡ ਜੋ ਹੈ ਇੱਥੋਂ ਦਿਖਾਈ ਦੇ ਰਿਹਾ ਹੈ। ਜਿੱਥੋਂ ਦੀ ਅਸੀਂ ਆਏ ਸੀ, ਉਹ ਰਸਤਾ ਦਿਖਾਈ ਦੇ ਰਿਹਾ ਹੈ, ਅੰਡਰ ਬ੍ਰਿਜ। ਅਸੀਂ ਸਹੀ ਸਮੇਂ 'ਤੇ ਇੱਥੇ ਪਹੁੰਚੇ ਤੇ ਇਸ ਵਕਤ ਅਰਦਾਸ ਹੋ ਰਹੀ ਸੀ, ਅਸੀਂ ਅਰਦਾਸ ਦਾ ਸਰਵਣ ਕੀਤਾ। ਚਲੋ ਹੁਣ ਅਸੀਂ ਮਿਲਦੇ ਹਾਂ ਘਰੇ ਜਾ ਕੇ ਤੁਹਾਨੂੰ।
ਇਹ ਉੱਪਰੋਂ ਗੁਰਦੁਆਰਾ ਸਾਹਿਬ ਤੋਂ ਨੀਚੇ ਛੋਟੀਆਂ ਛੋਟੀਆਂ ਦੁਕਾਨਦਾਰਾਂ ਨੇ ਸਟਾਲਾਂ ਲਗਾਈਆਂ ਹੋਈਆਂ, ਉਹ ਦਿਖਾਈ ਦੇ ਰਹੀਆਂ ਹਨ। ਨੀਚੇ ਸੜਕ ਹੈ, ਜਿਸ ਸੜਕ ਰਾਹੀਂ ਅਸੀਂ ਇੱਥੇ ਪਹੁੰਚੇ ਹਾਂ, ਤੇ ਨੀਚੇ ਉਹ ਪਾਰਕਿੰਗ ਦਾ ਦ੍ਰਿਸ਼ ਦਿਖਾਈ ਦੇ ਰਿਹਾ ਹੈ ਕਿ ਜਿੱਥੇ ਅਸੀਂ ਗੱਡੀਆਂ ਨੂੰ ਪਾਰਕ ਲੋਕੀ ਕਰਦੇ ਨੇ। ਅਸੀਂ ਵੀ ਆਪਣੀ ਗੱਡੀ ਇੱਥੇ ਹੀ ਪਾਰਕ ਕੀਤੀ ਹੈ। ਸਬਸਕ੍ਰਾਈਬਰ, ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ ਹੈ। ਹੁਣ ਅਸੀਂ ਵੀ ਜਾ ਕੇ ਗੁਰੂ ਦਾ ਲੰਗਰ ਛਕਦੇ ਹਾਂ। ਸਬਸਕ੍ਰਾਈਬਰਸ, ਹੁਣੀ ਤੁਹਾਨੂੰ ਅਸੀਂ ਪਰਿਵਾਰ ਵਿਛੋੜਾ ਦੇ ਦਰਸ਼ਨ ਦਿਦਾਰੇ ਕਰਾ ਕੇ ਹਟੇ ਹਾਂ। ਹੁਣ ਅਸੀਂ ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਭੱਠਾ ਸਾਹਿਬ ਦੀ ਜਿਹੜਾ ਸ਼ਹੀਦੀ ਜੋੜ ਮੇਲ ਹੈ, ਉਸ ਦੇ ਦਰਸ਼ਨ ਕਰਾਵਾਂਗੇ। ਚਲੋ, ਨੈਕਸਟ ਬਲੌਗ 'ਚ ਮਿਲਦੇ ਹਾਂ। Thank you.